ਮਨੁੱਖੀ ਅਧਿਕਾਰ ਮੰਚ ਵੱਲੋਂ ਸਮਾਣਾ ਇਕਾਈ ਦਾ ਗਠਨ ਕੀਤਾ ਗਿਆ ਹੈ। ਜਿਹੜੀ ਜਥੇਬੰਦੀ ਹੈ, ਜਿਹੜੇ ਮਨੁੱਖਾਂ ਦੇ ਅਧਿਕਾਰ ਹੈ, ਖਾਸ ਤੌਰ ਤੇ ਬੀਬੀਆਂ ਦੇ ਅਧਿਕਾਰ ਹੈ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਨਸ਼ੇ ਕੀ ਭਰਮਾਰ ਹੈ, ਲੜਕੀਆਂ ਦੇ ਉੱਪਰ ਦਹੇਜ ਦੀ ਕਈ ਵਾਰ ਹੁੰਦੀ ਹੈ, ਭਰੂਣ ਹੱਤਿਆ ਹੁੰਦੀ ਹੈ, ਕਈ ਤਰ੍ਹਾਂ ਕੀ ਸਮਾਜਿਕ ਬੁਰਾਈਆਂ ਹੈ, ਉਹ ਜਿਹੜੇ ਔਰਤਾਂ ਦੇ ਅਧਿਕਾਰ ਹੈ, ਉਸ ਨੂੰ ਲੈ ਕੇ ਜਥੇਬੰਦੀ ਆਵਾਜ਼ ਉਠਾਉਂਦੀ ਰਹੀ ਹੈ। ਪੂਰੇ ਇੰਡੀਆ ਦੇ ਵਿੱਚ ਇਹ ਕੰਮ ਕਰ ਰਹੀ ਹੈ। ਸਮਾਣਾ ਇਕਾਈ ਦਾ ਗਠਨ ਕੀਤਾ ਗਿਆ ਹੈ। ਖੇੜਾ ਸਾਹਿਬ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ। ਸਰ, ਤੁਹਾਡਾ ਸਵਾਗਤ ਹੈ ਪਹਿਲਾਂ ਤਾਂ। ਤੇ ਕਿਆ ਕਹਿਣਾ ਹੈ ਤੁਹਾਡਾ ਜਥੇਬੰਦੀ?
ਬਹੁਤ ਬਹੁਤ ਧੰਨਵਾਦ। ਤੁਹਾਡੇ ਚੈਨਲ ਦੇ ਰਾਹੀਂ ਮੈਂ ਲੋਕਾਂ ਨੂੰ ਜਾਗਰੂਕ ਕਰਨਾ ਚਾਹਾਂਗਾ। ਮੈਂ doctor Jaswant Singh Khera, National President, Human Rights Munch। ਅੱਜ ਜ਼ਿਲ੍ਹਾ ਪਟਿਆਲਾ ਦੇ ਬਲਾਕ ਸਮਾਣਾ ਵਿਖੇ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਅਸੀਂ ਨਵੀਂ ਇੱਥੋਂ ਦੀ ਜਿਹੜੀ ਸਾਡੀ ਕਮੇਟੀ ਸੀ, ਉਸ ਦਾ ਗਠਨ ਕੀਤਾ, ਜਿਸ ਦੇ ਵਿੱਚ ਮੈਡਮ ਜਸਵਿੰਦਰ ਕੌਰ, ਜਿਨ੍ਹਾਂ ਨੂੰ ਬਲਾਕ ਪ੍ਰਧਾਨ ਇਸਤਰੀ ਵਿੰਗ ਬਲਾਕ ਸਮਾਣਾ ਲਗਾਇਆ ਗਿਆ, ਸਾਡੇ ਬਲਵੰਤ ਸਿੰਘ ਜੀ ਔਰ
ਹਰਵਿੰਦਰ ਸਿੰਘ।
ਬਲਵੰਤ ਸਿੰਘ ਜੀ ਬਾਜਵਾ, ਜਿਨ੍ਹਾਂ ਨੂੰ ਅਸੀਂ Vice Chairman Advisory Committee Block Samana ਤੇ ਸਾਡੇ ਹਰਵਿੰਦਰ ਸਿੰਘ ਜੀ ਵਿਰਕ, ਜਿਨ੍ਹਾਂ ਨੂੰ ਚੇਅਰਮੈਨ ਐਡਵਾਈਜ਼ਰੀ ਕਮੇਟੀ, ਸਲਾਹਕਾਰ ਕਮੇਟੀ ਬਲਾਕ ਸਮਾਣਾ ਲਗਾ ਕੇ ਅੱਜ ਇਹਨਾਂ ਨੂੰ ਅਸੀਂ ਨਿਯੁਕਤੀ ਪੱਤਰ ਤੇ I card ਦਿੱਤੇ। ਮੈਡਮ ਪਰਮਜੀਤ ਕੌਰ, ਜਿਹੜੇ ਸਾਡੇ ਵਾਈਸ ਚੇਅਰਮੈਨ ਇਸਤਰੀ ਵਿੰਗ ਪੰਜਾਬ, ਇਹਨਾਂ ਨੂੰ ਪੰਜਾਬ ਤੇ ਲਗਾਇਆ ਗਿਆ ਹੈ। ਸਾਡੇ ਯੂਥ ਵਿੰਗ ਦੀ ਚੇਅਰਮੈਨ, ਸਾਡੀ ਯੂਥ ਦੀ ਬੱਚਾ ਹਰਜੀਤ ਕੌਰ ਜੀ, ਉਹਨਾਂ ਨੂੰ chairman youth wing block Samana ਤੇ ਮਨਦੀਪ ਕੌਰ, ਉਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਬਲਾਕ ਸਮਾਣਾ ਤੇ ਪ੍ਰਦੀਪ ਕੌਰ ਨੂੰ ਸੈਕਟਰੀ ਬਲਾਕ ਸਮਾਣਾ ਲਗਾ ਕੇ ਅੱਜ ਇਹਨਾਂ ਨੂੰ ਨਿਯੁਕਤੀ ਪੱਤਰ ਅਤੇ ਸ਼ਨਾਖਤੀ ਕਾਰਡ ਦੇ ਕੇ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ।
Mandeep ਤੇ ਪ੍ਰਦੀਪ। ਖੇੜਾ ਸਾਹਿਬ, ਜਥੇਬੰਦੀ ਕੀ ਕੰਮ ਕਰ ਰਹੀ ਹੈ ਸਮਾਜ ਦੇ ਲਈ?
ਮੈਂ ਦੱਸਣਾ ਚਾਹਾਂਗਾ ਕਿ ਜਿਹੜੀ ਇਹ ਹਿਊਮਨ ਰਾਈਟਸ ਮੰਚ ਆ, ਇਹ 2002 ਤੋਂ ਚੱਲ ਰਿਹਾ ਹੈ, 24ਵੇਂ ਸਾਲ ਦੇ ਵਿੱਚ ਚੱਲਦਾ ਹੈ। ਅੱਜ ਭਾਰਤ ਦੀਆਂ 24 ਸਟੇਟਾਂ ਨੇ ਜਿਹੜੀਆਂ ਇਸ ਦੇ ਨਾਲ ਵਰਕ ਕਰਦੀਆਂ ਨੇ। ਇਸ ਨੇ ਸ਼ੁਰੂ ਤੋਂ ਹੀ ਜਿਵੇਂ ਭਰੂਣ ਹੱਤਿਆ ਹੋ ਗਿਆ, ਨਸ਼ਾ ਵਿਰੋਧੀ ਹੋ ਗਿਆ, ਜਾਂ ਜਿਨ੍ਹਾਂ ਲੋਕਾਂ ਦੇ ਨਾਲ ਜਿਨ੍ਹਾਂ ਦੇ ਹੱਕਾਂ ਦੇ ਉੱਤੇ ਹਨਨ ਹੁੰਦਾ ਹੈ, ਉਹਨਾਂ ਨੂੰ ਅਸੀਂ ਜਾਗਰੂਕ ਕਰਕੇ ਉਹਨਾਂ ਦੀ ਮਦਦ ਕੀਤੀ ਤੇ ਉਹਨਾਂ ਨੂੰ ਹੱਕ ਵੀ ਦਵਾਏ। ਮੈਂ ਸਮੂਹ ਸਮਾਜ ਨੂੰ ਕਹਿਣਾ ਚਾਹਾਂਗਾ ਕਿ ਮੇਰੇ ਸਮਾਜ ਵਾਲਿਓ, ਅੱਜ ਬਹੁਤ ਸਾਡਾ ਨੌਜਵਾਨ ਆ ਜਿਹੜਾ ਉਹ ਨਸ਼ੇ ਦੀ ਦਲਦਲ ਦੇ ਵਿੱਚ ਧਸਿਆ ਹੋਇਆ ਹੈ। ਉਸ ਨੂੰ ਕੱਢਣ ਦੇ ਲਈ ਸਰਕਾਰਾਂ ਨੇ ਵੀ ਅਲੱਗ-ਅਲੱਗ ਤਰ੍ਹਾਂ ਦੇ ਹੋਕੇ ਦਿੱਤੇ, ਪਰ ਫਿਰ ਵੀ ਸਾਡਾ ਸਮਾਜ ਉੱਥੇ ਦਾ ਉੱਥੇ ਖੜ੍ਹਾ ਲੱਗ ਰਿਹਾ ਹੈ। ਇਸ ਨੂੰ ਅਸੀਂ ਜੇ ਸਹੀ ਤਰੀਕੇ ਦੇ ਨਾਲ ਪਹਿਲਾਂ ਵਾਲੀ ਉਸ ਰੂਹ ਵੱਲ ਲੈ ਕੇ ਜਾਣਾ ਹੈ, ਤਾਂ ਸਾਨੂੰ ਨਸ਼ਿਆਂ ਦਾ ਅੰਤ ਕਰਨ ਦੇ ਲਈ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਦੇ ਨਾਲ ਰਲ ਕੇ ਵਰਕ ਕਰਨਾ ਚਾਹੀਦਾ ਹੈ, ਤਾਂ ਜੋ ਅਸੀਂ ਆਪਣੇ ਸਮਾਜ ਨੂੰ ਵਧੀਆ ਬਣਾ ਸਕੀਏ।
ਆਪ ਜੀ ਨੂੰ ਬਲਵੰਤ ਜੀ ਜ਼ਿੰਮੇਵਾਰੀ ਦੇਈ ਗਈ ਹੈ, ਕਿਸ ਤਰ੍ਹਾਂ ਮਤਲਬ ਜਾ ਕੇ ਕੰਮ ਕਰੋਗੇ ਤੁਸੀਂ?
ਅਸੀਂ ਜੀ ਜ਼ਿੰਮੇਵਾਰੀ ਨੂੰ ਨਿਭਾਉਣ ਵਾਸਤੇ, ਸਾਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਜਿੱਥੇ ਵੀ ਕਿਤੇ ਸਾਨੂੰ ਪਤਾ ਲੱਗਦਾ ਵੀ ਕਿਸੇ ਦੇ ਨਾਲ ਨਜਾਇਜ਼ ਕੋਈ ਗੱਲਬਾਤ ਹੋ ਰਹੀ ਹੈ, ਧੱਕਾ ਹੋ ਰਿਹਾ ਹੈ, ਅਸੀਂ ਉਹਦੀ ਸਪੋਰਟ 'ਚ ਜਾ ਕੇ ਉਹਦੀ ਮਦਦ ਕਰਾਂਗੇ ਤੇ ਨਸ਼ਿਆਂ ਨੂੰ ਰੋਕਣ ਵਾਸਤੇ ਸਾਰੇ ਪ੍ਰਬੰਧ ਕਰਾਂਗੇ।
ਤੁਸੀਂ ਕੀ ਕਹੋਗੇ, ਜਥੇਬੰਦੀ ਦੇ ਵਿੱਚ ਤੁਹਾਨੂੰ ਮੈਂਬਰਸ਼ਿਪ ਮਿਲੀ ਹੈ?
ਸਾਨੂੰ ਜਿਹੜੀ ਮੈਂਬਰਸ਼ਿਪ ਦਿੱਤੀ ਹੈ ਨਾ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਖੇੜਾ ਸਾਹਿਬ ਦਾ, ਕਿ ਸਾਨੂੰ ਇਹਨਾਂ ਦੇ ਇਸ ਚੀਜ਼ ਦੇ ਲਾਇਕ ਸਮਝੇ। ਬਾਕੀ ਦੂਜਾ, ਅਸੀਂ ਜੋ ਵੀ ਸਾਨੂੰ ਕੋਈ ਕਿਸੇ ਪਾਸਿਓਂ ਇਨਫੋਰਮੇਸ਼ਨ ਮਿਲਦੀ ਹੈ ਕਿ ਗਲਤ ਕੰਮ ਹੋਣ ਦਾ, ਉਹਦੇ ਨਾਲ ਅਸੀਂ ਗਲਤ ਕੰਮ ਨਹੀਂ ਹੋਣ ਦੇਣਾ, ਡਟ ਕੇ
ਠੀਕ ਹੈ। ਜਿਸ ਤਰ੍ਹਾਂ ਕੋਈ ਕਰਪਸ਼ਨ ਕਰਦਾ ਹੈ, ਪਰਮਜੀਤ ਜੀ, ਜਿਸ ਤਰ੍ਹਾਂ ਭ੍ਰਸ਼ਟਾਚਾਰ ਦਾ ਬੋਲਬਾਲਾ ਹੈ, ਉਸ ਨੂੰ ਰੋਕਣ ਦੇ ਲਈ ਜਥੇਬੰਦੀ ਕਿਸ ਤਰ੍ਹਾਂ ਅੱਗੇ ਆਊਗੀ?
ਜਥੇਬੰਦੀ, ਸਰ, ਮੈਂ ਫਰੀਡਮ ਫਾਈਟਰ ਦੀ ਪੁੱਤਰੀ ਵੀ ਹਾਂ, ਕਿਉਂਕਿ ਦੇਸ਼ ਭਗਤਾਂ ਦੀ ਧੀ ਹਾਂ, ਤੇ ਮੈਂ ਖੇੜਾ ਸਰ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਕਈ ਸਾਲਾਂ ਤੋਂ ਨਾਲ ਜੋੜਿਆ ਹੋਇਆ। ਤਾਂ ਹੁਣ ਵੀ ਮੈਂ ਸਰ ਨੂੰ ਕਹਿ ਰਹੀ ਸੀ ਕਿ ਮੇਰੇ ਕੋਲ ਸਮਾਂ ਘੱਟ ਹੁੰਦਾ ਹੈ। ਅੱਜ ਫੇਰ ਉਹਨਾਂ ਨੇ ਕਿਹਾ ਵੀ ਬੇਟਾ, ਤੁਸੀਂ ਕੰਮ ਵਧੀਆ ਕਰਦੇ ਹੋ, ਤਾਂ ਕੰਮ ਕਰੋ, ਔਰ ਜੋ ਵੀ ਕਿਸੇ ਨਾਲ ਨਜਾਇਜ਼ ਧੱਕਾ ਹੁੰਦਾ ਹੋਵੇਗਾ ਤਾਂ ਅਸੀਂ ਉਹਦੇ ਨਾਲ ਡਟ ਕੇ ਮੁਕਾਬਲਾ ਕਰਾਂਗੇ।
ਜਸਵਿੰਦਰ ਜੀ, ਤੁਹਾਨੂੰ ਪ੍ਰਧਾਨ ਬਣਾਇਆ ਗਿਆ ਸਮਾਣਾ ਇਕਾਈ ਦਾ। ਤੁਸੀਂ ਔਰਤਾਂ ਦੀ ਜਿਹੜੀ ਮੁਸ਼ਕਲਾਂ ਹੁੰਦੀਆਂ ਜਾਂ ਮੁੱਦੇ ਹੁੰਦੇ, ਕਿਸ ਤਰ੍ਹਾਂ ਉਠਾਓਗੇ? ਚਲੋ, ਕੋਈ ਨਹੀਂ, ਇਹ ਜਿੱਥੇ